ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਮੈਂ ਗੁਰੂ ਘਰ ਤੇ ਗੁਰੂ ਘਰ ਟੇਕਿਆ ਅੱਜ ਮੱਥਾ। ਗੰਨਿਆਂ ਦਾ ਵਿਊ ਵੇਂਦੇ ਹੋਏ ਬਹੁਤ ਚੰਗਾ ਲੱਗਣ ਦਿਆ ਸੀ ਕਿ ਉਹ ਰੂੰ ਕੱਢੀ ਜਾਂਦੀ, ਤੁਸੀਂ ਦੇਖ ਹੀ ਸਕਦੇ ਜਿਵੇਂ ਕਿ ਸਫਾਰੀ ਦਾ ਲਿਆ ਸੀ ਪਿੱਛੋਂ ਦਾ ਵਿਊ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆ ਸੰਡੇ ਤੇ ਸੰਡੇ ਅਸੀਂ ਜੌਬ ਫਿਨਿਸ਼ ਕਰਕੇ ਆਪਣੀ ਤੇ ਲਾਈਟਾਂ ਲੁੱਟਾਂ ਪਾਰ ਕਰਦੇ ਹੋਏ ਨਹਾ ਧੋ ਕੇ ਪਹੁੰਚ ਗਏ ਗੁਰੂ ਘਰ। ਤੇ ਗੁਰੂ ਘਰ ਟੇਕਿਆ ਅੱਜ ਮੱਥਾ, ਮੱਥਾ ਟੇਕ ਕੇ ਲੈ ਕੇ ਪ੍ਰਸ਼ਾਦ, ਬਾਬਾ ਜੀ ਦਾ ਆਸ਼ੀਰਵਾਦ, ਤੇ ਅਸੀਂ ਪਹੁੰਚ ਗਏ ਲੰਗਰ ਹਾਲ ਦੇ ਵਿੱਚ। ਲੰਗਰ ਹਾਲ 'ਚ ਮਿਲੇ ਗੁਲਾਬ ਜਾਮੁਨ ਤੇ ਬਰਫੀ ਖਾਣ ਨੂੰ, ਤੇ ਬਰਫੀ ਖਾ ਕੇ ਅਸੀਂ ਪਹੁੰਚ ਗਏ ਸੇਵਾ ਕਰਨ। ਤੇ ਸੇਵਾ 'ਚ ਅੱਜ ਧੋਤਾ ਸੀ ਫਰਸ਼। ਫਰਸ਼ ਇਸ ਕਰਕੇ ਕਿਉਂਕਿ ਧੂੜ ਮਿੱਟੀ ਕਾਫੀ ਜੰਮ ਜਾਂਦੀ ਫਰਿਜ਼ਨੋ ਦੇ ਵਿੱਚ, ਖੇਤੀਬਾੜੀ ਦਾ ਕੰਮ ਆ ਤੇ ਇਸ ਕਰਕੇ ਜਿਹੜਾ ਘੱਟਾ ਜ਼ਿਆਦਾ ਉੱਡਦਾ ਆ। ਫਿਰ ਇਸ ਕਰਕੇ ਗੁਰੂ ਘਰ ਹਰ ਐਤਵਾਰ ਸੇਵਾ ਹੁੰਦੀ ਆ ਤੇ ਸੇਵਾ 'ਚ ਅਸੀਂ ਧੋ ਕੇ ਫਰਸ਼, ਤੇ ਜਿਹੜਾ ਭਾਊ ਸਾਡੇ ਨਾਲ ਸੇਵਾ ਕਰਦੇ ਸੀ ਬਹੁਤ ਚੰਗਾ ਇਨਸਾਨ ਆ, ਕਹਿੰਦਾ ਹੋਰ ਚਲੋ ਸੇਵਾ ਕਰਕੇ ਆਉਂਦੇ। ਮੈਂ ਕਿਹਾ ਠੀਕ ਆ। ਤੇ ਅਸੀਂ ਪਹੁੰਚ ਗਏ ਗੰਨਿਆਂ ਦੇ ਕੋਲ। ਗੰਨਿਆਂ ਦੀ ਚੁੱਕੀ ਅੱਜ ਖੋਈ ਤੇ ਗੰਨਿਆਂ ਦਾ ਵਿਊ ਵੇਂਦੇ ਹੋਏ ਬਹੁਤ ਚੰਗਾ ਲੱਗਣ ਦਿਆ ਸੀ ਕਿਉਂਕਿ ਇੰਡੀਆ ਤੋਂ ਬਾਅਦ ਚ ਅੱਜ ਇੱਥੇ ਪਹਿਲੀ ਵਾਰ ਅਸੀਂ ਗੰਨੇ ਵੇਖਣ ਨੂੰ ਮਿਲੇ ਆ। ਤੇ ਗੰਨੇ ਜਿਹੜੇ ਆ ਆਪਣੇ ਇੰਡੀਆ ਵਾਲੇ ਹੀ ਉਗਾਉਂਦੇ ਆ ਕਿਉਂਕਿ ਗੋਰਿਆਂ ਨੂੰ ਇਹ ਗੰਨਿਆਂ ਦੇ ਬਾਰੇ ਨਹੀਂਗਾ ਪਤਾ। ਤੇ ਜਿਹੜੇ ਆ ਗੁਰੂ ਘਰਾਂ ਦੇ ਵਿੱਚ ਸੇਵਾ ਹੁੰਦੀ ਆ, ਰੋਹ ਰੂੰ ਕੱਢੀ ਜਾਂਦੀ, ਤੁਸੀਂ ਦੇਖ ਹੀ ਸਕਦੇ ਜਿਵੇਂ ਕੋਹਲੂ ਪਿਆ ਆ। ਹਰ ਐਤਵਾਰ ਸੇਵਾ ਹੁੰਦੀ ਆ ਇੱਥੇ। ਤੇ ਇਹ ਜਿਹੜਾ ਆ ਹਜੇ ਗੰਨੇ ਥੋੜੇ ਕੱਚੇ ਸੀਗੇ ਤੇ ਅਗਲੇ ਜਿਹੜੇ ਆ ਸਾਨੂੰ ਗਰਮੀਆਂ ਦੇ ਵਿੱਚ ਰੋਹ ਪੀਣ ਨੂੰ ਮਿਲੇਗੀ। ਤੇ ਅਸੀਂ ਸੇਵਾ ਕਰਕੇ ਫਿਨਿਸ਼ ਤੇ ਆਪਣੀ ਪਹੁੰਚ ਗਏ ਅਸੀਂ ਜੌਬ ਤੇ। ਰਾਹ ਦੇ ਵਿੱਚ ਸਾਨੂੰ ਮਿਲਿਆ ਭਰਿਆ ਹੋਇਆ ਟਮਾਟਰਾਂ ਦਾ ਟਰੱਕ। ਟਰੱਕ ਦਾ ਵਿਊ ਲੈਂਦੇ ਹੋਏ ਅਸੀਂ ਪਹੁੰਚ ਗਏ ਕੰਮ ਦੇ ਕੋਲ ਤੇ ਸਾਨੂੰ ਮਿਲ ਗਈ ਸਫਾਰੀ। ਤੇ ਸਫਾਰੀ ਦਾ ਲਿਆ ਅਸੀਂ ਪਿੱਛੋਂ ਦਾ ਵਿਊ। ਵਿਊ ਲੈਂਦੇ ਹੋਏ ਅਸੀਂ ਪਹੁੰਚ ਗਏ ਆਪਣੇ ਕੰਮ ਤੇ। ਤੇ ਤਬ ਤੱਕ ਦੇ ਲਈ ਤੁਸੀਂ ਕਰ ਲਓ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਘੰਟੀ ਨੂੰ ਕਰ ਦਿਓ ਪ੍ਰੈਸ।